ਤਾਜੀ ਸੂਈ ਆ, ਆਮ ਜਮਾ ਘਰੇਲੂ ਕਿਸਾਨ ਵੀਰ ਆ ਯਾਰ। ਝੋਟੀ ਨੂੰ ਲੇਵਾ ਲੱਗਿਆ, ਉਹ ਤਾਂ ਜਮਾ ਰਿਕਾਰਡ ਤੋੜੀ ਆ।
ਹਾਂ ਹਟ। ਬਾਕੀ ਮਜਬੂਰੀ ਕਰਕੇ ਵੇਚਦੇ ਆ ਜੀ, ਮੰਨ ਲਾ ਕੋਈ ਵੇਚਣ ਨੂੰ ਜੀ ਨਹੀਂ ਕਰਦਾ ਜੀ ਪਸ਼ੂ।
ਤੇ ਅੱਛਾ, ਹੁਣ ਤੁਸੀਂ ਲੇਵੇ ਦੀ ਧਿਰ ਦੇਖ ਲਓ ਮਿੱਤਰੋ।
ਤੇ ਬਾਕੀ ਆਪਾਂ ਦੋ ਮਹੀਨੇ ਪਹਿਲਾਂ ਹੀ ਛੱਡੀ ਸੀ, ਦੋ ਢਾਈ ਮਹੀਨੇ ਪਹਿਲਾਂ ਹੀ ਇਹ।
ਠੀਕ ਆ।
ਪਿਆਰ ਆ ਜੀ ਇਹਨੂੰ ਪਸ਼ੂਆਂ ਨਾਲ।
ਅੱਛਾ
ਇਹ ਮੰਨ ਲਾ ਇਹ ਮੈਂ ਸਾਰੇ ਪਸ਼ੂਆਂ ਦੀ ਧਾਰ ਚੋਂਦੀ ਰਹਿੰਦੀ ਹੈ, ਇਹਦੀ ਵੀ ਚੋ ਚਵਾਈ ਕਰਦੀ ਰਹੀ ਹੈ ਇਹ।
ਅੱਛਾ ਭਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਇਕਬਾਲ ਕੋਲੇ ਪਹੁੰਚੇ ਹੋਇਆਂਗੇ। ਬਾਈ ਇਕਬਾਲ ਦੇ ਨਾ ਮੈਂ ਤੁਹਾਨੂੰ ਸਾਰੇ ਪਸ਼ੂ ਦਿਖਾ ਦੇਣਾ ਮਿੱਤਰੋ। ਤੇ ਇਹਨਾਂ ਪਸ਼ੂਆਂ ਤੋਂ ਇਲਾਵਾ ਨਾ ਮੈਂ ਤੁਹਾਨੂੰ ਦੱਸਾਂ ਗੱਲ, ਬਾਈ ਇਕਬਾਲ ਕੋਲੇ ਇੱਕ ਮੱਝ ਆ। ਇੱਕ ਵਾਰੀ ਜਿਹੜੇ ਆਹ ਪਸ਼ੂ ਆ ਗਏ ਇਹ ਦਿਖਾ ਦਈਏ ਆਪਾਂ ਵੀਡੀਓ ਦੇ ਵਿੱਚ। ਪਸ਼ੂ ਬਾਈ ਦੇ ਸਾਰੇ ਸੋਹਣੇ ਸੁਨੱਖੇ ਆ ਮਿੱਤਰੋ। ਤੇ ਕੱਲੀ ਕੱਲੀ ਮੱਝ ਦੀ ਗੱਲ ਕਰ ਲਈਏ, ਜੇ ਝੋਟੀ ਦੀ ਗੱਲ ਕਰ ਲਈਏ, ਉਹ ਸਿਰੇ ਤੇ ਖੜੀ ਆ, ਉਹ ਵੀ ਸੋਹਣੀ ਆ। ਇੱਕ ਆ ਬੂਰੀ ਜਿਹੜੀ ਹੈਗੀ ਆ ਨਾ, ਇਹ ਪਈ ਟੌਪ ਕਲਾਸ ਆ ਗਈ। ਜਿਹੜੀਆਂ ਬਾਈ ਨੇ ਇੱਕ ਮੱਝ ਦੇਣੀ ਆ ਉਹ ਮੈਂ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ ਨਾ, ਤੇ ਮੈਂ ਤੁਹਾਨੂੰ ਓਵਰਵਿਊ ਦਿਖਾ ਦਿੰਦਾ ਹੈਗਾ, ਕਿਉਂਕਿ ਜੇ ਗੱਲ ਕਰੀਏ ਨਾ ਮਿੱਤਰੋ, ਆਪਣੇ ਆਮ ਜ਼ਿਮੀਂਦਾਰਾਂ ਦੇ ਥਾਵਾਂ ਦੀ ਪ੍ਰੋਬਲਮ ਬਹੁਤ ਹੁੰਦੀ ਆ। ਤੇ ਬਾਈ ਕੋਲੇ ਜਿਹੜਾ ਥਾਂ ਹੈਗਾ ਉਹ ਤੁਹਾਡੇ ਸਾਹਮਣੇ ਹੀ ਆ। ਹਜੇ ਤਿੰਨ ਪਸ਼ੂ ਇੱਧਰਲੇ ਪਾਸੇ ਆ ਗਏ। ਤੇ ਆਹ ਜਿਹੜੀ ਸਕਰੀਨ ਤੇ ਝੋਟੀ ਦਿਖਾਈ ਦੇਈ ਜਾਂਦੀ ਹੈ ਨਾ ਮਿੱਤਰੋ, ਯਾਰ ਬਹੁਤ ਜ਼ਿਆਦਾ ਚੰਗੀ ਆ, ਤਾਜੀ ਸੂਈ ਆ ਤੇ ਮਗਰ ਇਹਦੇ ਕੱਟਾ ਉਹ ਆ ਆ ਗਿਆ। ਤੇ ਇੱਕ ਆ ਗਈ ਇੱਧਰਲੇ ਪਾਸੇ ਝੋਟੀ ਤੇ ਇੱਕ ਆ ਗਈ ਉਹ ਸਾਹਮਣੇ ਖੜੀ ਆ ਮੱਝ। ਪਰ ਆਹ ਜਿਹੜੀ ਹੈਗੀ ਨਾ ਝੋਟੀ, ਇਹ ਬਾਈ ਇਕਬਾਲ ਨੇ ਦੇਣੀ ਆ। ਇਹਦੀ ਆਪਾਂ ਨਾ ਮੇਨ ਵੀਡੀਓ ਇਸ ਦੀ ਰਹੂਗੀ, ਇਹਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇੱਕ ਗੱਲ ਹੋਰ ਆ, ਬਾਹਲੇ ਵੱਡੇ ਕੱਦ ਕਾਠ ਵਾਲੀ ਨਹੀਂ ਹੈਗੀ ਤੇ ਵਜਨ ਵਜੂਦ ਜਿਹੜਾ ਝੋਟੀ ਦਾ ਬਹੁਤ ਜ਼ਿਆਦਾ ਚੰਗਾ। ਨਸਲ ਬਰੀਡ ਜਿਹੜੀ ਤੁਸੀਂ ਇਹ ਦੇਖ ਲਓ ਵੀ ਬਰੀਡ ਜਿਹੜੀ ਹੈਗੀ ਨਾ, ਆਪਾਂ ਕਹਿ ਸਕਦੇ ਆ ਭਾਈ ਇਹ ਮੋਹਰਾ 'ਚ ਪੈਂਦੀ ਆ। ਬਾਕੀ ਤਾਂ ਤੁਸੀਂ ਦੱਸੋਗੇ ਵੀ ਕਿਵੇਂ ਲੱਗੀ ਤੁਹਾਨੂੰ ਝੋਟੀ। ਤੇ ਆਜੋ ਕਰਾਂਗੇ ਬਾਈ ਇਕਬਾਲ ਨਾਲ ਗੱਲਬਾਤ ਤੇ ਲੱਗੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਇਕਬਾਲ ਕਿਵੇਂ ਆ?
ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ।
ਅੱਛਾ ਇਕਬਾਲ, ਜੇ ਆਪਾਂ ਗੱਲ ਕਰ ਲਈਏ ਵੀ ਤੇਰੇ ਪਿੰਡ ਦੀ ਬਾਈ, ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਆਪਣਾ ਹੀ ਬੱਲੂਆਣਾ ਆ ਗਿਆ ਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਜ਼ਿਲ੍ਹਾ? ਜ਼ਿਲ੍ਹਾ ਬਠਿੰਡਾ। ਅੱਛਾ, ਬਠਿੰਡੇ ਦਾ ਇਹ ਲਾਸਟ ਪਿੰਡ ਹੀ ਆ ਗਿਆ ਬਾਈ ਇੱਧਰੋਂ?
ਨੇ ਆਪਣੇ ਇਧਰ ਨੇੜੇ ਜੀ ਦਿਉਣ ਆ ਗਿਆ ਇੱਧਰ ਪਿੰਡ ਜੀ, ਬਠਿੰਡੇ ਤੋਂ ਬਹਿਮਣ ਆਉਣੇ ਜੀ, ਇੱਧਰ ਬਹਿਮਣ ਆਉਂਦਾ ਜੀ, ਫਿਰ ਆਪਣਾ ਪਿੰਡ ਆ ਜਾਂਦਾ ਜੀ। ਟੋਲ ਪਲਾਜ਼ਾ ਆ ਜਾਂਦਾ ਜੀ ਆਪਣੇ ਪਿੰਡ ਦੇ ਨੇੜੇ ਟੋਲ ਆ ਜਾਂਦਾ ਜੀ।
ਠੀਕ ਆ, ਜਦੋਂ ਆਪਾਂ ਬਠਿੰਡੇ ਤੋਂ ਮਲੋਟ ਨੂੰ ਜਾਂਦੇ ਆ।
ਹਾਂ, ਗਿੱਦੜਬਾਹੇ ਤੋਂ ਆਉਣੇ ਆ, ਆਪਣੇ ਟੋਲ ਆਊਗਾ ਜੀ, ਸ਼ਾਇਦ ਦੋ ਪਿੰਡ ਦੌਲਾ ਤੇ ਸ- ਸਤਰਗੜ੍ਹ ਜੀ, ਫਿਰ ਆਪਣਾ ਪਿੰਡ ਆ ਜਾਂਦਾ ਜੀ ਬੱਲੂਆਣਾ ਜੀ।
ਠੀਕ ਆ। ਅੱਛਾ, ਠੀਕ ਆ, ਬੱਲੂਆਣਾ। ਤੇ ਇਕਬਾਲ ਫਿਰ ਗੁੜੀਆ ਕਹਿੰਦੀ ਵੀ ਮੈਨੂੰ ਵਿੱਚ ਦਿਖਾਓ ਹੈ। ਇਹਦਾ ਨਾਂ ਕੀ ਆ ਗਿਆ ਬਾਈ?
ਹਾਂ ਜੀ, ਇਹਨੂੰ ਇਹ ਨਾ ਗੁਰਨੂਰ ਕੌਰ ਆ ਜੀ, ਇਹ ਪਿਆਰ ਆ ਜੀ ਇਹਨੂੰ ਪਸ਼ੂਆਂ ਨਾਲ।
ਅੱਛਾ
ਇਹ ਮੰਨ ਲਾ ਇਹ ਮੈਂ ਸਾਰੇ ਪਸ਼ੂਆਂ ਦੀ ਧਾਰ ਚੋਂਦੀ ਰਹਿੰਦੀ ਹੈ, ਇਹਦੀ ਵੀ ਚੋ ਚਵਾਈ ਕਰਦੀ ਰਹੀ ਹੈ ਇਹ।
ਅੱਛਾ, ਪਹਿਲੇ ਸੂਏ ਜਦੋਂ।
ਹਾਂ, ਮੈਂ ਬਾਅਦ ਚ ਆ ਕੇ ਇਹਨਾਂ ਨੇ ਕੱਟੀ ਤਾਲਤੀ ਸੀ ਤੇ ਇਹ ਪਸਮਾ ਲੈਂਦੀ ਸੀ, ਬਸ ਕਿਲੋ ਡੇਢ ਕਿਲੋ ਦੁੱਧ ਆ ਇਹ ਕਰਦੀ ਰਹੀ ਹੈ ਜੀ।
ਹਾਂ, ਕੱਢਦੀ ਰਹੀ ਹੈ।
ਹਾਂਜੀ
ਠੀਕ ਆ। ਤੇ ਨਾਂ ਕੀ? ਅੱਛਾ, ਗੁਰਨੂਰ ਆ ਗਿਆ। ਕਿਹੜੀ ਕਲਾਸ ਚ ਪੁੱਤ?
ਅੰਕਲ ਜੀ ਥਰਡ ਚ।
ਥਰਡ ਚ, ਤੀਜੀ ਕਲਾਸ ਚ ਆ ਗਈ। ਠੀਕ ਆ। ਨਹੀਂ, ਬੱਚਿਆਂ ਨੂੰ ਸ਼ੌਂਕ ਹੋਣਾ ਚਾਹੀਦਾ ਇਕਬਾਲ, ਕਿ ਨਹੀਂ?
ਹਾਂਜੀ, ਇਹਦਾ ਹਰੇਕ ਪਸ਼ੂ ਥੱਲੇ ਬਹਿਣ ਦੀ ਕੋਸ਼ਿਸ਼ ਕਰਦੀ ਹੈ ਜੀ।
ਤੇ ਠੀਕ ਆ, ਤੇ ਇਕਬਾਲ, ਜਿਵੇਂ ਹੁਣ ਆਪਾਂ ਆਹ ਝੋਟੀ ਦੀ ਗੱਲ ਕਰ ਲਈਏ, ਇਸ ਝੋਟੀ ਦਾ ਸੂਆ ਦੱਸੇਗਾ ਵੀ ਪਹਿਲਾਂ ਕਿੰਨਵਾਂ ਸੂਈ ਆ ਇਹ?
ਇਹ ਦੂਜਾ ਸੂਆ ਜੀ ਪਹਿਲ।
ਦੂਜਾ,
ਹਾਂ ਜੀ, ਪਹਿਲਾ ਸੂਆ ਆਪਣੇ ਕੋਲੇ ਘਰ ਦਾ ਹੀ ਰਵਾ ਤੁਰਿਆ ਆਉਂਦਾ ਜੀ।
ਠੀਕ ਹੈ,
ਆਪਣੇ ਦੇਖਿਆ ਤੂੰ ਝੋਟੀਆਂ ਉੱਧਰ ਵੀ ਖੜੀਆਂ ਜੀ।
ਹਾਂ ਹਾਂ
ਮੰਨ ਲਓ ਮਿਹਨਤੀ ਪਰਿਵਾਰ ਆ ਜੀ ਤਾਂ, ਜ਼ਮੀਨ ਜਮੂਨ ਤਾਂ ਠੇਕੇ ਤੇ ਲੈਂਦੇ ਨਹੀਂ ਆਪ, ਸਿੱਧੀ ਗੱਲ ਆ ਜੀ।
ਠੀਕ ਹੈ, ਨਹੀਂ ਠੀਕ ਹੈ ਗੱਲ, ਸਹੀ ਗੱਲ ਆ,
ਪਸ਼ੂਆਂ ਨਾਲ ਹੀ ਪਿਆਰ ਆ ਜੀ, ਪਾਲ ਲੈਂਦੇ ਕੋਈ ਦੋ ਰੁਪਏ ਮੰਨ ਲਓ ਬਚ ਜਾਂਦੇ ਆ, ਬਸ ਆਹੀ।
ਬਚ ਜਾਂਦੇ ਆ। ਠੀਕ, ਨਹੀਂ ਚੰਗੀ ਗੱਲ ਆ।
ਹਾਂ, ਹੋਰ ਇਹ 'ਚ ਕੀ, ਬਸ ਆ ਮਿਹਨਤ ਕਰੀਏ ਪੂਰੀ, ਇਹ ਨਹੀਂ ਗਾ ਵੀ ਆ ਗੋਹਾ ਪਿਆ ਰਹੂਗਾ, ਗੋਹਾ ਵੀ ਮੰਨ ਲਾ ਸਫਾਈ ਰੱਖਦੇ ਆ, ਜਿੰਨਾ ਕੁ ਹੋ ਸਕਦਾ ਉਨੀ ਮਿਹਨਤ ਕਰਦੇ ਆ ਜੀ।
ਠੀਕ ਹੈ, ਨਹੀਂ ਨਹੀਂ ਲੋਟ ਫਿਰ ਲੋਟ ਵੀ ਫੇਰ ਹੀ ਆਉਂਦਾ, ਮਿਹਨਤ ਨਾਲ ਹੀ
ਹਾਂ, ਐਂ ਤਾਂ ਹੁਣ ਦੂਜੇ ਦੇ ਨਿਰਭਰਤਾ ਫਿਰ ਲੋਟ ਆਉਂਦਾ ਹੀ ਨਹੀਂਗਾ ਜੀ।
ਲੋਟ ਨਹੀਂ ਆਉਂਦਾ,
ਇਹ ਜਿੰਨੀ ਬੰਦਾ ਆਪ ਮਿਹਨਤ ਕਰ ਲੇ ਉਹੀ ਬਚਦੀ ਹੈ ਜੀ।
ਸਹੀ ਗੱਲ ਆ। ਅੱਛਾ ਕਹਾ, ਦੂਜਾ ਸੂਆ ਹੁਣ ਸੂਈ ਆ, ਪਹਿਲੇ ਸੂਏ ਦਾ ਦੁੱਧ ਕਿੰਨਾ ਦਿੱਤਾ ਇਹਨੇ?
ਪਹਿਲੇ ਸੂਏ ਦਾ ਜੀ ਆਪਾਂ ਇਹ ਪੰਦਰਾਂ ਲੀਟਰ ਦੁੱਧ ਚੋਇਆ ਜੀ ਇਹਦਾ।
ਜਮਾ ਗਰੰਟੀ ਵਾਲਾ।
ਹਾਂ, ਜਮਾ ਗਰੰਟੀ ਵਾਲਾ ਜੀ।
ਠੀਕ ਆ। ਤੇ ਹੁਣ ਦੂਜੇ ਸੂਏ ਤੈਨੂੰ ਆਹ ਜਿਹੜੀ ਝੋਟੀ ਸੂਈ ਹੈ, ਇਹ ਕਿੰਨੇ ਦੁੱਧ ਦੀ ਆਸ ਹੈ ਤੈਨੂੰ?
ਹੁਣ ਜੀ ਮੈਨੂੰ ਵੀਹ ਲੀਟਰ ਦੀ ਆਸ ਆ ਜੀ।
ਅੱਛਾ ਠੀਕ ਹੈ,
ਹਾਂ, ਵੀਹ ਪਾਉਣਾ ਚਾਹੀਦਾ, ਬਾਕੀ ਹੋ ਸਕਦਾ ਜੀ ਆਪਣੀ ਜਿਵੇਂ ਸੇਵਾ, ਆਪਣੀ ਸੇਵਾ ਤਾਂ ਠੀਕ ਹੈ ਜੀ, ਮਤਲਬ ਵਧੀਆ ਐਵੇਂ ਕਰਕੇ ਗਾਂਹ ਅਗਲੇ ਡਿਪੈਂਡ ਆ ਜੀ ਸੇਵਾ ਤੇ।
ਹਾਂ ਵੀ ਅਠਾਰਾਂ ਤੋਂ ਵੀਹ, ਅਠਾਰਾਂ।
ਹਾਂ, ਅਠਾਰਾਂ ਵੀਹ ਤਾਂ ਮੰਨ ਲਾ ਇਹਨਾਂ ਦਾ ਆਪਾਂ ਨੂੰ ਆਸ ਹੈਗੀ ਹੈ ਜੀ।
ਠੀਕ ਹੈ,
ਤੇ ਬਾਕੀ ਆਪਾਂ ਦੋ ਮਹੀਨੇ ਪਹਿਲਾਂ ਹੀ ਛੱਡੀ ਸੀ, ਦੋ ਢਾਈ ਮਹੀਨੇ ਪਹਿਲਾਂ ਹੀ ਇਹ।
ਠੀਕ ਹੈ, ਦੋ ਮਹੀਨੇ ਪਹਿਲਾਂ ਡਰਾਈ ਕੀਤੀ ਸੀਗੀ।
ਹਾਂ, ਡਰਾਈ ਕੀਤੀ ਸੀਗੀ। ਹਾਂਜੀ,
ਤੇ ਪਰ ਜੇ ਗੱਲ ਕਰ ਲਈਏ ਵੀ ਇਹ ਆਪ ਪਤਾ ਤੈਨੂੰ ਵੀ ਕਿਹੜੇ ਸੀਮਨ ਦੀ ਹੈ ਜਾਂ?
ਆਪਾਂ ਚੰਗਾ ਸੀਮਨ ਹੀ ਬਣਾਉਣਾ ਜੀ, ਐਂ ਨਹੀਂ ਪਤਾ ਜੀ ਆਪਾਂ ਗੱਪ ਮਾਰ ਦਈਏ, ਉਹ ਕੰਮ ਨਹੀਂ ਕਰਨੀ ਆਪਾਂ, ਝੂਠ ਤਫਾਨ ਨਹੀਂ ਮਾਰਨਾ।
ਠੀਕ ਹੈ, ਠੀਕ ਹੈ, ਠੀਕ ਹੈ,
ਆਪਣੇ ਕੋਲ ਚੰਗੇ ਆ ਪਸ਼ੂ, ਮੰਨ ਲਾ ਚੌਦਾਂ ਪੰਦਰਾਂ ਲੀਟਰ ਵਾਲੇ, ਇੱਕ ਝੋਟੀ ਆਪਣੇ ਕੋਲ ਅਠਾਰਾਂ ਉੱਨੀ ਵਾਲੀ ਖੜੀ ਹੈ, ਦੂਜਾ ਸੂਆ ਚੰਗੇ ਆ ਜਾਂ ਚੌਦਾਂ ਪੰਦਰਾਂ ਵਾਲੇ ਪਸ਼ੂ ਆ ਜੀ ਮੇਰੇ ਕੋਲੇ।
ਠੀਕ ਹੈ, ਠੀਕ ਹੈ, ਨਹੀਂ ਲੋਟ ਆ ਫਿਰ। ਤੇ ਇਹ ਸੂਈ ਕਿੱਦਾਂ ਇਹ?
ਹਾਂ, ਸੂਈ ਹੈ ਕੱਲ੍ਹ, ਅੱਜ ਸੁਬਾਹ ਸੂਈ ਹੈ ਜੀ।
ਅੱਛਾ ਅੱਜ ਸਵੇਰੇ, ਠੀਕ ਆ, ਸਾਢੇ ਪੰਜ ਵਜੇ।
ਹਾਂਜੀ, ਸਾਢੇ ਕੁ ਪੰਜ ਵਜੇ ਜੀ।
ਤੇ ਜੇਰ ਜੂਰ ਪੈ ਗਈ?
ਹਾਂ, ਜੇਰ ਢਾਈ ਕੁ ਘੰਟੇ ਬਾਅਦ ਪੈ ਗਈ ਜੀ।
ਠੀਕ ਹੈ। ਜੇਰ ਮੈਨੂੰ ਇਹ ਕਿੱਧਰ ਪਈ ਹੈਗੀ?
ਜੇਰ ਉਹ ਪਈ ਹੈ ਜੀ ਪ੍ਰੋਪਰ ਸਾਰੀ, ਮਤਲਬ ਪੈ ਗਈ ਜੇਰ ਜੀ।
ਉਹ ਪਿਆ ਬੱਠਲ ਹਨਾ। ਠੀਕ ਆ। ਤੇ ਜਿਵੇਂ ਹੁਣ ਗੱਲ ਕਰ ਲਈਏ ਵੀ ਪਿਛਲੀ ਵਾਰ ਤੁਸੀਂ ਜਿਹੜਾ ਚੋਇਆ ਇਹਦਾ ਦੁੱਧ ਪੰਦਰਾਂ ਲੀਟਰ, ਢਾਈ ਮਹੀਨੇ ਪਹਿਲਾਂ ਛੱਡੀ ਆ।
ਹਾਂਜੀ, ਢਾਈ ਮਹੀਨੇ ਪਹਿਲਾਂ ਛੱਡੀ ਹੈ ਜੀ।
ਠੀਕ ਆ। ਲੈ ਫਿਰ ਖੋਲ ਕੇ ਨਾ ਆਪਾਂ ਤੇਰੀ ਆਹ ਝੋਟੀ ਤੋਰ ਕੇ ਦਿਖਾ ਦਈਏ। ਲੋ ਵੀ ਤੁਹਾਨੂੰ ਇੱਕ ਗੱਲ ਤਾਂ ਮੰਨਣੀ ਪਊਗੀ ਵੀ ਜਿਹੜੀ ਹੈਗੀ ਆ ਨਾ ਝੋਟੀ ਸਮੀ ਪਲੀ, ਤੇ ਬਰੀਡ ਕੰਨੀਓਂ ਦੇਖ ਲਓ ਤੁਸੀਂ ਕਿਵੇਂ ਲੱਗੀ ਆ, ਵੀ ਜੀਭ ਵੀ ਕਾਲੀ ਆ, ਜੈਡ ਬਲੈਕ ਆ, ਤੇ ਲੇਵਾ ਜਿਹੜਾ ਕਰਮ ਵਾਲੀ ਨੇ ਇਹਦਾ ਤਿਆਰ ਕੀਤਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ।
ਆ ਜਾਓ,
ਯਾਰ ਲੇਵੇ ਦੀ ਤਾਂ ਨਾ ਜੇ ਗੱਲ ਕਰ ਲਈਏ ਬਹੁਤ ਜ਼ਿਆਦਾ ਚੰਗੀ ਆ ਇਹ। ਆ ਦੇਖੋ ਮਿੱਤਰੋ, ਜਮਾ ਤਾਜੀ ਸੂਈ ਆ, ਆਮ ਜਮਾ ਘਰੇਲੂ ਕਿਸਾਨ ਵੀਰ ਆ ਯਾਰ। ਇਹ ਇੱਧਰ ਹੀ ਲੈ ਚੱਲ, ਕੋਈ ਗੱਲ ਨਹੀਂ। ਆ ਦੇਖੀ ਯਾਰ ਨਾ ਲੇਵਾ ਬੜਾ ਫਿੱਟ ਲੱਗਿਆ, ਜਿਹੜਾ ਝੋਟੀ ਨੂੰ ਲੇਵਾ ਲੱਗਿਆ ਉਹ ਤਾਂ ਜਮਾ ਰਿਕਾਰਡ ਤੋੜੀ ਆ।
ਆ ਜਾ, ਹਟ, ਆ ਜਾ ਇੱਧਰ ਆ ਜਾ ਇੱਧਰ।
ਨਹੀਂ ਮੈਨੂੰ ਐ ਲੱਗਦਾ ਦਿਨੇ ਇਹ ਇੱਧਰ ਰਹਿੰਦੀ ਹੋਊਗੀ।
ਹਾਂਜੀ, ਇੱਥੇ ਵੀ ਕਰ ਦਿੰਦੇ ਆ, ਸੂਆ ਕਰਕੇ ਫਿਰ ਅੰਦਰ ਬੰਨੀ ਸੀ ਜੀ।
ਠੀਕ ਆ। ਲੈ ਆ ਦੇਖੋ, ਨਿੱਕਾ ਜਿਹਾ ਤਾਂ ਮੂੰਹ ਆ ਮਿੱਤਰੋ, ਤੇ ਮਧਰੀ ਗੋਡੀ ਆ ਗਈ, ਤੇ ਥਣ ਜਿਹੜਾ ਹੈਗਾ ਲੇਵੇ ਨੂੰ ਲੱਗਿਆ ਉਹ ਤੁਹਾਡੇ ਸਾਹਮਣੇ ਆ, ਬਹੁਤ ਜ਼ਿਆਦਾ ਚੰਗੇ, ਤੇ ਲੇਵਾ ਵੀ ਪੂਰਾ ਐਨ ਸੂ ਤੱਕ ਭਰਿਆ ਹੋਇਆ ਹੈਗਾ।
ਹਾਂਜੀ, ਆ ਜਾ ਪੁੱਤ।
ਇੱਧਰ ਧੁੱਪ ਪਊਗੀ, ਖੜ ਜਾ। ਇਹ ਆ ਦੇਖ ਲਓ ਇੱਕ ਵਾਰੀ ਮੈਂ ਖੜੀ ਦਾ ਲੇਵਾ ਚੈੱਕ ਕਰਵਾ ਦੇਣਾ, ਕੋਈ ਗੱਲ ਨਹੀਂ, ਮੇਰਾ ਇਹ ਕਰਕੇ ਉਪਰਾ ਕਰਦੀ ਆ ਹਨਾ।
ਹਾਂ, ਇਹ ਹੋਦਾ ਜੀ, ਡਾਕਟਰ ਆ ਗਿਆ ਜੀ, ਡਾਕਟਰ ਤੋਂ ਡਰਦੇ ਰਹਿੰਦੇ ਪਸ਼ੂ ਅੱਜ ਕੱਲ੍ਹ।
ਨਹੀਂ ਪਸ਼ੂ ਫਿਰ ਉਪਰੇ ਬੰਦੇ ਤੋਂ ਤਾਂ ਕਰਦੀ ਹੀ ਆ ਯਾਰ।
ਮੈਂ ਇੱਧਰ ਆ ਤੂੰ ਕਰਾਂ ਹੁਣ, ਲੈ ਹੁਣ ਦਿਖਾਵਾਂ ਮੈਂ ਲੇਵਾ ਤਾਂ। ਆਹ ਦੇਖ ਲਓ ਮਿੱਤਰੋ, ਥਣ ਥਲੌਟ ਜਿਹੜਾ ਹੈਗਾ ਉੱਤੋਂ ਤੱਕ ਤਾਂ ਦੇਖ ਲਓ ਹੁਣ ਤੁਸੀਂ, ਲੇਵਾ ਭਰਿਆ ਬਹੁਤ ਆ। ਤੜਕੇ ਬੱਚਾ ਚੰਗਾਇਆ ਇਹਨੂੰ ਕੱਲਾ, ਠੀਕ ਹੈ, ਐ ਨਹੀਂ ਹੈਗਾ ਵੀ ਕੋਈ ਦੁੱਧ ਕੱਢਿਆ ਜਾਂ ਕੁਝ ਹੋਰ ਆ। ਲੈ ਹੋ ਉਧਰ।
ਬੱਚਾ ਜਗਾ ਜੀ ਗੱਲਾਂ ਜਿਵੇਂ ਆਪਾਂ ਗੱਪ ਮਾਰ ਰਹੀਏ, ਝੂਠ ਜ਼ਬਾਨ ਦਾ ਕੋਈ ਫਾਇਦਾ ਨਹੀਂ।
ਹਾਂ ਨਹੀਂ ਨਹੀਂ, ਆ ਦੇਖਿਓ ਹੁਣ ਤੁਸੀਂ ਲੇਵੇ ਦੀ ਧਿਰ ਦੇਖ ਲਓ ਮਿੱਤਰੋ, ਤੇ ਥਣ ਲੇਵਾ ਬਹੁਤ ਜ਼ਿਆਦੇ ਚੰਗੇ ਥਣ ਲੇਵੇ ਵਾਲੀ ਆ।
ਹੋ ਬਸ।
ਬਾਕੀ ਥਣ ਲੇਵਾ ਜੇ ਗੱਲ ਕਰੀਏ ਨਾ, ਮੱਝ ਦਾ ਮੇਨ ਹੁੰਦਾ ਵੀ ਸਾਫ ਸਾਫ ਸੁਥਰੇ ਲੇਵੇ ਵਾਲੀ ਹੋਵੇ ਪਸ਼ੂ ਨਾ, ਫਿਰ ਭੱਜ ਕੇ ਵਿਕਦਾ ਇਕਬਾਲ, ਕਿ ਨਹੀਂ?
ਹਾਂਜੀ, ਇਹ ਤਾਂ ਹੈ ਜੀ।
ਅੱਛਾ ਇਕਬਾਲ, ਆਪਾਂ ਦੁੱਧ ਦੇਣਾ ਹੁਣ ਅਠਾਰਾਂ ਤੋਂ ਵੀਹ, ਤਿਆਰ ਕਰਕੇ ਵੀ ਦੇ ਦੇਂਗਾ ਇੱਧਰ ਆ।
ਹਾਂਜੀ। ਹਾਂ, ਤਿਆਰ ਕਰਕੇ ਵੀ ਦੇ ਦਾਂਗੇ, ਆਪਾਂ ਨੂੰ ਕੋਈ ਚੱਕਰ ਨਹੀਂ।
ਅੱਛਾ
ਬਾਕੀ ਸਮਾਂ ਤਾਂ ਲੈਂਦਾ ਫਿਰ ਦੁੱਧ ਕ- ਤਿਆਰ ਕਰਨ ਤੇ ਤਾਂ ਸਮਾਂ ਲੱਗਦਾ ਹੀ ਜੀ।
ਅੱਛਾ, ਇੱਕ ਵਾਰੀ ਤੈਨੂੰ ਮੈਂ ਲਾਸਟ ਵਾਰੀ ਫੇਰ ਪੁੱਛਦਾ ਵੀ ਗਰੰਟੀ ਵਾਲਾ ਦਿੱਤਾ ਪੰਦਰਾਂ ਲੀਟਰ?
ਹਾਂਜੀ, ਗਾਰੰਟੀ ਵਾਲਾ ਜੀ।
ਠੀਕ ਆ। ਤੇ ਹੁਣ ਇਹਦਾ ਰੇਟ ਕਿੰਨਾ ਕਰਤਾ ਫਿਰ?
ਰੇਟ ਜੀ ਫੋਨ ਤੇ ਕਰ ਲਾਂਗੇ ਜੀ।
ਅੱਛਾ, ਤੇ ਨੰਬਰ ਕਿੰਨਾ ਚੱਲਦਾ?
ਹਾਂਜੀ, ਜਾਇਜ਼ ਹੀ ਹੋਊਗਾ, ਕੋਈ ਬਾਹਲਾ ਨਹੀਂ ਆਪਾਂ ਰੇਟ ਕਰਦੇ।
ਠੀਕ ਹੈ,
ਫੋਨ ਨੰਬਰ ਜੀ ਆਪਣਾ ਨੜਿਨਵੇਂ ਇੱਕ ਬਿਆਲੀ ਜੀ ਜ਼ੀਰੋ ਬਾਨਵੇਂ ਜ਼ੀਰੋ ਦੋ ਜੀ।
ਨੜਿਨਵੇਂ ਇੱਕ ਬਿਆਲੀ।
ਹਾਂਜੀ, ਜ਼ੀਰੋ ਬਾਨਵੇਂ ਜ਼ੀਰੋ ਦੋ ਜੀ।
ਠੀਕ ਆ। ਤੇ ਲੋ ਵੀ ਮਿੱਤਰੋ, ਇਹ ਸੀ ਬਾਈ ਇਕਬਾਲ, ਠੀਕ ਆ। ਤੇ
ਬਾਕੀ ਮਜਬੂਰੀ ਕਰਕੇ ਵੇਚਦੇ ਆ ਜੀ, ਮੰਨ ਲਾ ਕੋਈ ਵੇਚਣ ਨੂੰ ਜੀ ਨਹੀਂ ਕਰਦਾ ਜੀ ਪਸ਼ੂ, ਕਿਉਂਕਿ ਇਹੋ ਜਿਹੇ ਪਸ਼ੂ ਮ, ਘਰ ਖਾ ਜਾਂਦੇ ਆ ਜੀ।
ਅੱਛਾ ਠੀਕ ਆ,
ਤਿਆਰੀ ਕਰਦੇ ਕੋਈ ਐਂ ਤਾਂ ਮ- ਖਾਲਾ ਜੀ ਦਾ ਵਾੜਾ ਤਾਂ ਹੈ ਨਹੀਂ ਗਾ ਵੀ ਐਂ ਪਸ਼ੂ ਤਿਆਰ ਹੋ ਜਾਂਦੇ ਆ, ਕੋਈ ਘਰ ਖਾ ਕੇ ਬਣਦੇ ਆ ਜੀ ਮੰਨ ਲਾ।
ਸਹੀ ਗੱਲ ਆ। ਨਹੀਂ ਫਿਰ ਮਜਬੂਰੀ ਚਲੋ,
ਹਾਂ, ਮਜਬੂਰੀ ਦਾ ਜੀ, ਮੰਨ ਲਓ ਜੀ ਕੋਈ ਪਸ਼ੂ ਤੋਂ ਦੋ ਰੁਪਏ ਨਾਲ ਰਲ ਜਾਂਦੇ ਜੀ, ਹੋਰ ਤਾਂ ਇਹ ਕੀ ਹੈ ਜੀ।
ਹੂੰ ਸਹੀ ਗੱਲ ਆ। ਨਹੀਂ ਬਾਕੀ ਸੌ ਆਪਦੀਆਂ ਘਰਾਂ ਦੀਆਂ ਕਬੀਲ ਕਬੀਲਦਾਰੀਆਂ ਨਜਿੱਠਣੀਆਂ ਹੁੰਦੀਆਂ ਗੀਆਂ, ਹਨਾ?
ਹਾਂ, ਢਾਂਚੇ ਹੈ ਜੀ ਕਬੀਲਦਾਰੀ ਦਾ ਜੀ। ਹਾਂ, ਕੋਈ ਬ- ਲੈਣੇ ਦੇਣੇ ਦੇ ਸੰਬੰਧ ਜੀ ਸੌ ਹੁੰਦੇ ਜੀ।
ਸਹੀ ਗੱਲ, ਸਹੀ ਗੱਲ ਆ। ਤੇ ਬਾਕੀ ਤਾਂ ਮਿੱਤਰੋ ਇਹ ਨਾ ਜਿਹੜੀ ਹੈਗੀ ਝੋਟੀ ਜਮਾ ਤਾਜੀ ਸੂਈ ਆ, ਠੀਕ ਆ। ਤੇ ਤਾਜੀ ਦਾ ਜਿਹੜਾ ਲੇਵਾ ਤਿਆਰ ਕੀਤਾ ਉਹ ਕਰਮ ਵਾਲੀ ਨੇ ਲੀਹ ਤੋੜੀ ਪਈ ਆ, ਸੋਹਣਾ ਲੇਵਾ ਤਿਆਰ ਕੀਤਾ। ਤੇ ਬਾਕੀ ਜਿਹੜੇ ਭਰਾ ਦੇ ਫਿੱਟ ਆ ਗਈ ਉਹ ਇਕਬਾਲ ਇੱਥੇ ਆ ਕੇ ਆਪਦਾ ਚਵਾਈ ਕਰਕੇ ਹਨਾ ਅਗਲਾ ਤਸੱਲੀ ਕਰ ਲੂਗਾ,
ਹਾਂਜੀ ਹਾਂਜੀ। ਜੇ ਮੰਨ ਲਾ ਚਾਰ ਦਿਨ ਦੁੱਧ ਆਏ ਨੇ, ਦੁੱਧ ਮੰਨ ਲਾ ਜੇ ਅਗਲੇ ਨੇ ਕਿਹਾ ਦੁੱਧ ਆਪਾਂ ਬਿਆਨਾ ਪਾ ਦੇ, ਦੁੱਧ ਆਪਾਂ ਚਵਾ ਦਿਆਂਗੇ।
ਤਿਆਰ ਕਰਕੇ ਦੇ ਦੇਗਾ।
ਹਾਂ, ਤਿਆਰ ਕਰਕੇ ਦੇ ਦਾਂਗੇ, ਆਪਾਂ ਨੂੰ ਇਹ ਜਿਹਾ ਕੋਈ ਚੱਕਰ ਨਹੀਂ ਜੀ।
ਠੀਕ ਆ, ਠੀਕ ਆ। ਅੱਛਾ ਇਕਬਾਲ ਬਾਈ,
ਇੱਕ ਤਾਂ ਹੁੰਦਾ ਜੀ ਚੀਜ਼ ਹੋਵੇ ਨਾ ਜੇ ਆਪਣੇ ਜਿਹੜੇ ਚੀਜ਼ ਆਪਾਂ ਚੋਈ ਆ, ਆਪਾਂ ਨੂੰ ਆਸ ਆ ਜੀ।
ਠੀਕ ਆ। ਤੇ ਲੈ ਇਕਬਾਲ ਇਹਨੂੰ ਕਰਾ ਕੱਟਰੂ ਨੂੰ ਇੱਧਰ ਕਰ, ਮਾੜਾ ਜਿਹਾ ਔਖਾ ਹੋਈ ਜਾਂਦਾ, ਇੱਧਰ ਡਿੱਗ ਪਿਆ। ਤੇ ਲਓ ਵੀ ਮਿੱਤਰੋ, ਜਿਹਦੇ ਫਿੱਟ ਆ ਇੱਥੇ ਆ ਜਾਓ, ਤਸੱਲੀ ਕਰ ਲਿਓ। ਧੰਨਵਾਦ।